ਸੋ ਅੱਜ ਅਸੀਂ ਕਿਪਸ ਮਾਰਕੀਟ ਦੇ ਵਿੱਚ ਇੱਕ ਖਾਸ ਤੌਰ ਤੇ ਪ੍ਰੈਸ ਕਾਨਫਰੰਸ ਰੱਖੀ ਸੀ ਕਿ ਪਿਛਲੇ 5 ਸਾਲਾਂ ਦੇ ਸਮੇਂ ਦੇ ਦੌਰਾਨ ਜੋ ਲੁਧਿਆਣਾ ਸ਼ਹਿਰ ਦੇ ਡਿਵੈਲਪਮੈਂਟ ਦੇ ਪ੍ਰੋਜੈਕਟ ਸਮਾਰਟ ਸਿਟੀ ਕੇਂਦਰ ਸਰਕਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਤੈਅ ਕੀਤਾ ਸੀ, ਜਿਸ ਪ੍ਰੋਗਰਾਮ ਦੇ, ਜਿਸ ਪ੍ਰੋਜੈਕਟ ਦੇ ਅਧੀਨ ਪੰਜਾਬ ਸਟੇਟ ਨੂੰ ਕਰੋੜਾਂ ਰੁਪਏ ਦੇ ਫੰਡ ਜਿਹੜੇ ਨੇ ਸੈਂਟਰਲ ਗਵਰਨਮੈਂਟ ਨੇ ਭੇਜੇ, ਅੱਗੇ ਆਏ, ਆਪਣੀ ਪਬਲਿਕ ਦੇ ਸਾਹਮਣੇ ਰੱਖੇ ਨੇ, ਉਹਨਾਂ ਬਾਬਤ ਕੋਈ ਵੀ ਸਵਾਲ ਕਰ ਸਕਦੇ ਨੇ, ਐਨੀ ਕੁਐਸਚਨ।
ਛਾਬੜਾ ਜੀ, ਲੋਗੋ ਨਹੀਂ ਆ ਰਿਹਾ।
ਗੱਲ ਤੇ ਇਹ ਆ ਕਿ ਮੈਂ ਕਿਸੇ ਵੀ ਵਿਅਕਤੀ ਦੇ ਖਿਲਾਫ ਵਿਅਕਤੀਗਤ ਤੌਰ ਤੇ ਕੋਈ ਵੀ ਦੋਸ਼ ਨਹੀਂ ਲਾਇਆ, ਕਿਉਂਕਿ ਮੈਂ ਤਾਂ ਆਪਣੇ ਫੈਕਟਸ ਜਿਹੜੇ ਨੇ ਡਾਕੂਮੈਂਟਰੀ ਐਵੀਡੈਂਸ ਤੌਰ ਤੇ ਤੁਹਾਡੇ
ਆ ਬੰਦ ਕਰ ਦਿਓ ਸਰ ਮਾਈਕ, ਆ ਬੰਦ ਕਰ ਦਿਓ, ਆ ਮਾਈਕ ਬੰਦ ਕਰ ਦਿਓ।
ਆ ਰਿਹਾ।
ਸਾਹਮਣੇ ਰੱਖੇ ਨੇ ਕਿ 38 ਕਰੋੜ 63 ਲੱਖ ਦਾ ਬਜਟ ਜਿਹੜਾ ਕਿਪਸ ਮਾਰਕੀਟ ਤੇ ਮਲਹਾਰ ਰੋਡ ਦਾ, ਕੀ ਤੁਹਾਨੂੰ ਲੱਗਦਾ ਕਿ ਟਾਈਲਾਂ ਤੇ ਸੜਕ ਬਣਾ ਕੇ ਇੰਨੇ ਪੈਸੇ ਖਰਚ ਹੋ ਸਕਦੇ ਨੇ?
ਥੋੜਾ ਥੱਲੇ ਕਰ ਲਾ ਥੱਲੇ ਕਰ ਦੇ, ਥੱਲੇ ਕਰ ਦੇ, ਥੱਲੇ ਕਰ ਲਓ।
ਜੇ ਲੱਗਦਾ ਤਾਂ ਬਿਲਕੁਲ ਸਹੀ ਹੈ, ਜੇ ਨਹੀਂ ਲੱਗਦਾ ਤੇ ਇਹ ਗੱਲ ਲੋਕਾਂ ਤੱਕ ਪਹੁੰਚਣੀ ਚਾਹੀਦੀ ਆ ਕਿ ਇੰਨੇ ਪੈਸਿਆਂ ਦਾ ਘਾਣ ਜੋ ਨਰਿੰਦਰ ਮੋਦੀ ਜੀ ਨੇ ਭੇਜੇ ਸੀ ਉਹਨਾਂ ਦਾ ਕਿਹਨੇ ਕੀਤਾ ਔਰ ਉਹਦਾ ਜ਼ਿੰਮੇਵਾਰ ਕੌਣ ਆ।
ਰਾਣੇ, ਉੱਪਰ ਕਰ ਮਾੜਾ ਜਿਹਾ ਲੋਗੋ ਯਾਰ। ਇਹ ਥੋੜਾ ਜਿਹਾ ਸਾਈਡ ਤੇ ਰੁਪੇਸ਼, ਤੇਰਾ ਲੋਗੋ ਢੱਕਦਾ ਪਿਆ। ਰਾਣੇ, ਲੋਗੋ ਘਟ ਗਏ ਆਪਣੇ ਯਾਰ ਦੋਨੇ, ਦੋਨੇ ਚੁੱਕ।
ਔਰ ਕਈ ਬੰਦੇ ਜਿਹੜੇ ਨੇ ਝੂਠੇ ਤੌਰ ਤੇ ਆਪਣੇ ਫਲੈਕਸ, ਆਪਣੇ ਬੋਰਡ ਲਵਾ ਕੇ ਲੀਪ ਬੈਰੀ ਦੇ ਘਾਹ
ਨੀਵੇਂ ਕਰ ਲਓ ਲੋਗੋ।
ਹਾਂ, ਬਸ ਠੀਕ, ਬਸ ਠੀਕ।
ਦੀਆਂ ਫੋਟੋਆਂ ਲਾ ਕੇ ਦੱਸਣਾ ਚਾਹੁੰਦੇ ਨੇ ਕਿ ਮੈਂ ਵਿਕਾਸ ਕਰਾਇਆ, ਜੋ ਕਿ ਦੋਸਤੋ ਸਰਾਸਰ ਝੂਠ ਆ, ਕਿਉਂਕਿ ਭਾਰਤ ਭੂਸ਼ਣ ਆਸ਼ੂ ਜੀ ਨੇ ਕੋਈ ਵਿਕਾਸ ਨਹੀਂ ਕਰਵਾਇਆ। ਇਹ ਤਾਂ ਸਾਰਾ ਮੋਦੀ ਸਾਹਿਬ ਨੇ ਪੈਸਾ ਭੇਜਿਆ ਸੀ, ਜਿਹਦੇ ਕਰਕੇ ਲੁਧਿਆਣਾ ਸ਼ਹਿਰ ਦੀ ਅਕਸੋ ਨੁਹਾਰ ਬਦਲਣ ਲੱਗੀ ਸੀ।
ਇੱਕ ਲੋਗੋ ਥੱਲੇ ਹੋ ਗਿਆ ਪੰਜਾਬ।
ਪਰ ਇਹਨਾਂ ਲੋਕਾਂ ਨੇ ਕਰਪਟ ਸਿਸਟਮ ਨਾਲ ਸਾਰਾ ਕੁਝ ਕੀਤਾ ਤਾਂ ਪੂਰੇ ਪੈਸੇ ਨਹੀਂ ਲੱਗੇ, ਜਿਸ ਕਰਕੇ ਸਾਨੂੰ ਅੱਜ ਲੋੜ ਆ ਕਿ ਇਹ ਸਿਸਟਮ ਨੂੰ ਸੁਧਾਰਿਆ ਜਾਵੇ।
ਤੁਸੀਂ
ਇਹ ਬੀਜੇਪੀ ਦੇ ਪੈਸੇ ਨਹੀਂਗੇ, ਇਹ ਕਿਸੇ ਦੇ ਪੈਸੇ ਨਹੀਂਗੇ, ਇਹ ਆਮ ਲੋਕਾਂ ਦੇ ਪੈਸੇ ਨੇ। ਇਹ ਜਿਹੜਾ ਆਪਾਂ ਟੈਕਸ ਪੇ ਕਰਦੇ ਆ ਉਹਦੇ ਇਵਜ਼ ਦੇ ਰੂਪ ਵਿੱਚ ਪੈਸੇ ਨੇ। ਪਰ ਇੱਕ ਮਾਨਸਿਕਤਾ ਹੁੰਦੀ ਆ, ਇੱਕ ਇਨੀਸ਼ੀਏਟਿਵ ਲੈਣ ਦੀ ਜ਼ਰੂਰਤ ਹੁੰਦੀ ਆ। ਉਹ ਇਨੀਸ਼ੀਏਟਿਵ ਲਿਆ ਨਰਿੰਦਰ ਮੋਦੀ ਜੀ ਨੇ, ਲੁਧਿਆਣਾ ਸ਼ਹਿਰ ਨੂੰ ਸਮਾਰਟ ਸਿਟੀ ਵਜੋਂ ਸਿਲੈਕਟ ਕਰਕੇ ਉਹਨਾਂ ਨੇ ਕਰੋੜਾਂ ਰੁਪਏ ਦੇ ਫੰਡ ਭੇਜੇ, ਕਿਉਂਕਿ ਪੰਜਾਬ ਗਵਰਨਮੈਂਟ ਜਿਹੜੀ ਪਹਿਲਾਂ ਕੰਗਾਲ ਹੋਈ ਪਈ ਹੈ 3 ਲੱਖ ਕਰੋੜ ਦੀ, ਇਹਨਾਂ ਕੋਲ ਤਾਂ ਪੈਸਾ ਹੀ ਹੈ ਨਹੀਂ ਕੋਈ।
ਅੱਜ ਦੇ ਬਜਟ
ਪਰ ਭਾਜੀ, ਉਹੀ ਤੁਹਾਡੀ ਸੈਂਟਰ ਦੀ ਇੱਥੇ 8 ਨੰਬਰ ਦੇਗੀ ਸਮਾਰਟ ਸਿਟੀ।
ਇਧਰ ਜਿਹੜਾ ਬੰਦਾ 8 ਨੰਬਰ ਦੇ ਗਿਆ, ਉਹਨੂੰ ਸੁਣਿਆ ਵੀ ਗਡੋਨੀ ਤੋਂ ਸ਼ੋਪਿੰਗ ਵੀ ਹੋਈ ਆ, ਉਹਨੂੰ ਸਮਝ ਲਓ ਕਿੰਨੇ ਕਰਵਾਈ, ਅਸੀਂ ਕੀ ਕਹਿ ਸਕਦੇ ਹਾਂ ਜੀ।
ਪਰ ਸੀਗੇ ਤਾਂ ਜੀ ਮੋਦੀ ਜੀ ਦੀ ਟੀਮ ਦੇ ਹੀ ਨਾ, ਸੈਂਟਰ ਤੋਂ ਹੀ ਆਏ ਸੀ।
ਬਿਲਕੁਲ ਗਲਤ ਗੱਲ। ਜਿਹੜੇ ਆਈਏਐਸ ਅਫਸਰ ਹੁੰਦੇ ਨੇ ਕਿਸੇ ਦੇ ਨਹੀਂ ਹੁੰਦੇ, ਉਹ ਲੋਕਾਂ ਦੇ ਸਰਵੈਂਟ ਹੁੰਦੇ ਨੇ, ਪਬਲਿਕ ਸਰਵੈਂਟ ਹੁੰਦੇ ਆ। ਜੇਕਰ ਕੋਈ ਪਬਲਿਕ ਸਰਵੈਂਟ ਜਿਹੜਾ ਹੈ ਮਿਸਕੰਡਕਟ ਕਰੇਗਾ ਤਾਂ ਉਹਦੇ ਰੂਲਸ ਐਂਡ ਲਾਅ ਦੇ ਅਨੁਸਾਰ ਉਹਦੇ ਖਿਲਾਫ ਕਾਰਵਾਈ ਹੋਏਗੀ। ਜੇਕਰ ਉਹਨੇ ਗਲਤ ਦਿੱਤੇ ਨੇ 8 ਨੰਬਰ, ਕਿਉਂਕਿ ਮੈਨੂੰ ਲੱਗਦਾ ਕਿ ਉਹਦੀ ਅੱਖਾਂ ਤੇ ਪੱਟੀ ਬੰਨੀ ਸੀ ਕਿਸੇ ਨੇ, ਜੇਕਰ ਉਹ ਪੱਖੋਵਾਲ ਰੋਡ ਤੇ ਗਿਆ ਹੁੰਦਾ ਤਾਂ ਅੱਠਾਂ ਤੁਸੀਂ 10 ਚੋਂ 8 ਕਹਿੰਦੇ, ਮੈਨੂੰ ਲੱਗਦਾ 0 ਵੀ ਨਾ ਦਿੰਦਾ। ਇਸੇ ਤਰ੍ਹਾਂ ਫਿਰੋਜ਼ਪੁਰ ਰੋਡ, ਇਸੇ ਤਰ੍ਹਾਂ ਮਲਹਾਰ ਰੋਡ, ਪਰ ਉਹਨੇ ਗਲਤ ਦਿੱਤੇ ਨੇ। ਉਸ ਚੀਜ਼ ਦੀ ਅਸੀਂ ਆਵਾਜ਼ ਚੁੱਕੀ ਹੋਈ ਆ, ਕੰਪਲੇਂਟ ਵੀ ਕੀਤੀ ਹੋਈ ਆ।
ਪਰ ਉਹ ਤਾਂ
ਸਾਨੂੰ ਲੱਗਦਾ ਆ ਕਿ ਉਸ ਚੀਜ਼ ਦੇ ਬਾਬਤ ਜ਼ਰੂਰ ਕਾਨੂੰਨੀ ਤੌਰ ਤੇ ਐਕਸ਼ਨ ਹੋਏਗਾ। ਅਗਲਾ ਸਵਾਲ ਪੁੱਛੋ ਜੀ। ਅੱਜ ਦਾ ਬਜਟ ਜਿਹੜਾ ਆ, ਮੈਂ ਕਹਾਂਗਾ ਕਿ ਕਿਸਾਨ ਬਜਟ ਆ। ਅੱਜ ਦਾ ਬਜਟ ਮੈਂ ਕਹਾਂਗਾ ਕਿ ਲੋਕਾਂ ਦਾ ਬਜਟ ਆ।
ਅੱਜ ਦਾ ਬਜਟ ਮੈਂ ਕਹਾਂਗਾ ਕਿ ਆਮ ਪਬਲਿਕ ਦਾ ਬਜਟ ਆ। ਦੇਖੋ, ਐਮਐਸਪੀ ਜਿਹੜੀ ਆ, ਲੋਕਾਂ ਨੇ ਕਾਂਗਰਸ ਪਾਰਟੀ ਨੇ ਰੌਲਾ ਪਾਇਆ ਸੀ ਕਿ ਗਵਰਨਮੈਂਟ ਨੇ ਖਤਮ ਕਰ ਦੇਣੀ ਆ। ਅੱਜ ਮੋਦੀ ਸਾਹਿਬ ਨੇ ਡਿਕਲੇਅਰ ਕਰ ਦਿੱਤਾ ਕਿ 2,37,000 ਕਰੋੜ ਰੁਪਏ ਜਿਹੜੇ ਨੇ ਉਹ MSP, technology, chemical free agriculture ਵਾਸਤੇ ਐਲੋਕੇਟ ਕੀਤੇ ਆ। ਇਹ ਭਾਰਤ ਦੇ ਇਤਿਹਾਸ ਵਿੱਚ ਪਹਿਲੀ ਵਾਰ ਇਸ ਤਰ੍ਹਾਂ ਵਾਪਰਿਆ।
ਠੀਕ।
ਸਰ, ਕਾਂਗਰਸ ਦੇ ਕਈ ਜਿਹੜੇ ਪੁਰਾਣੇ ਲੀਡਰ ਨੇ, ਉਹ ਹੁਣ ਆਜ਼ਾਦ ਲੜ ਰਹੇ ਆ।
ਵਰਕਰ।
ਕੀ ਕਾਰਨ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਜਾ ਰਹੀ?
ਕਾਰਨ ਬਹੁਤ ਵੱਡੇ ਨੇ। ਕਿਹਦਾ ਦਿਲ ਕਰਦਾ ਕਿ ਮੈਂ ਆਪਣੀ ਬੇਇੱਜ਼ਤੀ ਕਰਾਵਾਂ? ਕਿਹਦਾ ਦਿਲ ਕਰਦਾ ਕਿ ਮੈਨੂੰ ਪਾਰਟੀ ਦੇ ਵਿੱਚ ਨਿਰਾਦਰ ਮਿਲੇ? ਕਿਹਦਾ ਦਿਲ ਕਰਦਾ ਕਿ ਮੇਰੀ ਡਿਸਰਿਸਪੈਕਟ ਹੋਵੇ? ਕੇ ਕੇ ਬਾਵਾ ਜੀ, ਮੈਂ ਕਹਿੰਦਾ ਕਿ ਇੱਕ ਬੜੇ ਪੁਰਾਣੇ ਲੀਡਰ ਨੇ, ਭਾਵੇਂ ਉਹ ਆਜ਼ਾਦ ਤੌਰ ਤੇ ਸਾਡੇ ਇਸੇ ਹੀ ਕਨਸਟੀਟਿਊਂਸੀ ਤੇ ਲੜ ਰਹੇ ਨੇ। ਜਿਹੜੀ ਇੱਕ ਵਿਅਕਤੀਗਤ ਤੌਰ ਤੇ ਰਿਸਪੈਕਟ ਹੁੰਦੀ ਹੈ, ਉਹ ਇੱਕ ਵੱਖਰੀ ਚੀਜ਼ ਆ। ਪਰ ਇਹ ਬੜਾ ਸ਼ਰਮਨਾਕ ਗੱਲ ਹੋਈ ਆ ਔਰ ਬੜਾ ਸਾਨੂੰ ਦੁਖੀ ਹਿਰਦੇ ਨਾਲ ਕਹਿਣਾ ਪੈ ਰਿਹਾ ਕਿ ਇੱਕ ਕਾਂਗਰਸ ਦਾ ਸਿਪਾਹੀ ਜਿਹੜਾ ਆਪਣੇ ਆਪ ਨੂੰ ਕਹਿੰਦਾ ਸੀ, ਉਹਨੂੰ ਵੀ ਆਸ਼ੂ ਜੀ ਦੀਆਂ ਹਰਕਤਾਂ ਕਰਕੇ ਕਾਂਗਰਸ ਪਾਰਟੀ ਛੱਡ ਕੇ ਭੱਜਣਾ ਪਿਆ, ਕਿਉਂਕਿ ਇਹ ਵਿਅਕਤੀ ਜਿਹੜਾ ਹੈ ਸਿਰਫ ਆਪਣੇ ਆਪ ਨੂੰ ਡਿਕਲੇਅਰ ਕਰਨਾ ਚਾਹੁੰਦਾ, ਨਥਿੰਗ ਐਲਸ।
ਦੂਸਰੇ ਪਾਸੇ ਜਿਹੜੇ
ਕਿਸੇ ਨੂੰ ਨਾਲ ਨਹੀਂ ਲੈ ਕੇ ਚੱਲ ਸਕਦਾ, ਕਿਸੇ ਦੇ ਨਾਲ ਸਹਿਯੋਗ ਨਹੀਂ ਕਰ ਸਕਦਾ। ਡਰਾਉਣਾ, ਧਮਕਾਉਣਾ, ਭਜਾਉਣਾ ਇਹਦੀਆਂ ਨੀਤੀਆਂ ਬਣ ਚੁੱਕੀਆਂ।
ਸਤਵਿੰਦਰ ਬਿੱਟੀ ਨੂੰ ਕੀ ਕਹੋਗੇ ਸਰ, ਜੋ ਉਹ ਵੀ ਲਗਾਤਾਰ
ਜੇਕਰ ਕਿਸੇ ਨੂੰ ਰਿਸਪੈਕਟ ਪਾਰਟੀ ਵਿੱਚ ਨਹੀਂ ਮਿਲੇਗੀ ਤੇ ਚੰਨੀ ਜੀ ਆਪਣੀ ਆਪਣੀ ਗੱਡੀ ਆਪੇ ਭਜਾ ਕੇ ਤੁਰੇ ਫਿਰਦੇ ਰਹਿਣਗੇ, ਫਿਰ ਬੰਦੇ ਛੱਡ ਛੱਡ ਕੇ ਭੱਜਣਗੇ ਜੀ। ਇਹ ਕਿਹੜਾ ਇਕੱਲਾ ਭੱਜਿਆ, ਗੋਗੀ ਜੀ ਵੀ ਭੱਜ ਗਏ ਨੇ, ਕਿਉਂਕਿ ਗੋਗੀ ਜੀ ਨੇ ਵੀ ਦੇਖਿਆ ਉਹਨਾਂ ਦੀ ਵਿਚਾਰਿਆਂ ਦੀ ਕਾਂਗਰਸ ਪਾਰਟੀ ਦੇ ਵਿੱਚ ਸੁਣਵਾਈ ਹੈ ਨਹੀਂ ਗੀ ਤੇ ਉਹ ਵੀ ਦੂਸਰੇ ਪਾਸੇ ਚਲੇ ਗਏ। ਸੋ ਭਾਵੇਂ ਸਾਡੇ ਉਹ ਕੰਟੈਸਟੈਂਟ ਨੇ, ਬਟ ਮੈਂ ਇੱਕ ਗੱਲ ਕਹਾਂਗਾ ਕਿ ਇਹ ਬਹੁਤ ਮਾੜਾ ਕੰਮ ਹੈ, ਬੜੀ ਮਾੜੀ ਰੀਤ ਹੈ।
111 ਦਿਨ ਦੇ ਚੰਨੀ ਸਰਕਾਰ ਨੇ ਜਿਹੜੇ ਕਾਰਜ ਪ੍ਰਣਾਲੀ ਬਣਾਈ ਸੀਗੀ, ਲੋਕਾਂ ਨੂੰ ਕੀ ਲੱਗਦਾ ਤੁਹਾਨੂੰ ਅੱਗੇ ਕੁਝ ਇਹਦੇ ਉੱਤੇ ਗੱਲ ਹੋ ਸਕਦੀ ਹੈ?
ਇੱਕ ਆਮ ਵਿਅਕਤੀ ਦੇ ਤੌਰ ਤੇ ਮੈਨੂੰ ਤਾਂ ਕੁਝ ਲੱਭਿਆ ਨਹੀਂ, ਜੇ ਤੁਹਾਨੂੰ ਕੁਝ ਲੱਭਿਆ ਹੋਵੇ ਤਾਂ ਤੁਸੀਂ ਦੱਸ ਸਕਦੇ ਹੋ। ਇਹਦੇ ਵਿੱਚ ਬੜੀ ਅਸਲੀਅਤ ਵਾਲੀ ਗੱਲ ਆ ਕਿ ਚੰਨੀ ਜੀ ਨੇ ਤਾਂ 5 ਰੁਪਏ ਰੇਤਾ ਦੇਣ ਦੇ ਵੀ ਸਕੁਏਅਰ ਫੁੱਟ ਦੇ ਬੋਰਡ ਲਵਾਏ ਸੀ। ਉਹ ਰੇਤਾ ਮਿਲੀ ਉਹਦੇ ਭਾਣਜੇ ਦੇ ਘਰੋਂ, ਉਹਦੇ ਵਿੱਚ 10 ਕਰੋੜ ਰੁਪਇਆ ਕੈਸ਼ ਮਿਲਿਆ, ਨੰਬਰ 1। ਨੰਬਰ 2, ਡੀਸੀ ਸਾਹਿਬ ਨੇ ਡਿਕਲੇਅਰ ਕੀਤਾ ਕਿ ਅਸੀਂ 13 ਰੁਪਏ ਸਕੁਏਅਰ ਫੁੱਟ ਤੋਂ ਘੱਟ ਅਸੀਂ ਰੇਤਾ ਨਹੀਂ ਦੇ ਸਕਦੇ। ਸੋ ਇਹਦਾ ਮਤਲਬ ਚੰਨੀ ਜੀ ਵੀ ਝੂਠ ਬੋਲ ਗਏ। ਦੂਸਰਾ ਝੂਠ ਉਹਨਾਂ ਕਿਹਾ ਕਿ 36,000 ਅਸੀਂ ਨੌਕਰੀਆਂ ਦੇ ਪੱਕੇ ਮੁਲਾਜ਼ਮ ਕਰ ਦਿੱਤੇ ਨੇ, ਪਰ ਸਾਰੇ ਸ਼ਹਿਰ ਦੇ ਵਿੱਚ ਅੱਜ ਇੱਕ ਵੀ ਮੁਲਾਜ਼ਮ ਜਿਹੜਾ ਪੱਕਾ ਨਹੀਂ ਹੋਇਆ। ਕਹਾਣੀ ਜਿਉਂ ਦੀ ਤਿਉਂ ਆ। ਕਹਿਣ ਦਾ ਮਤਲਬ ਸਿਰਫ ਝੂਠ ਬੋਲਣਾ ਸਿੱਖਿਆ ਆਪਾਂ, ਅਸਲੀਅਤ ਵਾਲੀ ਗੱਲ ਕਰਨੀ ਨਹੀਂ ਸਿੱਖੀ। ਅੱਜ ਪਬਲਿਕ ਦੀ ਡਿਮਾਂਡ ਇਹ ਨਹੀਂ ਹੈ ਕਿ ਤੁਸੀਂ ਕੀ ਕਰਦੇ ਹੋ, ਪਬਲਿਕ ਦੀ ਡਿਮਾਂਡ ਇੱਕੋ ਹੀ ਆ ਕਿ ਫੇਅਰ ਪ੍ਰਸ਼ਾਸਨ। ਲੁਧਿਆਣਾ ਸ਼ਹਿਰ ਇੰਡਸਟਰੀ ਦੀ ਡਿਵੈਲਪਮੈਂਟ ਚਾਹੁੰਦਾ ਆ, ਲੁਧਿਆਣਾ ਸ਼ਹਿਰ ਟਰੇਡਰਸ ਦੀ ਡਿਵੈਲਪਮੈਂਟ ਚਾਹੁੰਦਾ ਆ, ਲੁਧਿਆਣਾ ਸ਼ਹਿਰ ਜਿਹੜਾ ਆ ਉਹ ਵਾਟਰ ਪ੍ਰਣਾਲੀ ਜਿਹੜੀ ਵਾਟਰ ਸੀਵਰੇਜ ਸਿਸਟਮ ਆ ਉਹਦਾ ਬਲੂ ਪ੍ਰਿੰਟ ਰੋਡ ਮੈਪ ਬਣੇ ਤਾਂ ਕਿ ਸਾਰਾ ਬਹੁਪੱਖੀ ਵਿਕਾਸ ਹੋਵੇ, ਪੀਣ ਪਾਣਾ ਪਾਣੀ ਵਧੀਆ ਮਿਲੇ, ਸੀਵਰੇਜ ਬੈਕ ਨਾ ਮਾਰਨ, ਸ਼ਹਿਰ ਵਿੱਚ ਗੰਦਗੀ ਨਾ ਫੈਲੇ। ਆਸ਼ੂ ਜੀ ਵਾਂਗੂ A to Z ਦੇ ਟੈਂਡਰ ਕੈਂਸਲ ਕਰਕੇ ਇਹੋ ਜਿਹਾ ਕੁਛ ਨਾ ਹੋਵੇ, ਸ਼ਹਿਰ ਦੇ ਵਿੱਚੋਂ ਗੰਦਗੀ ਦੀ ਕਲੈਕਸ਼ਨ ਕਰਕੇ ਵਧੀਆ ਢੰਗ ਨਾਲ ਡਿਸਪੋਜ਼ਲ ਹੋਵੇ। ਇਹ ਸਾਰਾ ਕੁਝ ਆ, ਇਹ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਨੇ।
ਇੱਕ ਪਾਸੇ ਕਹਿੰਦੇ ਅਸੀਂ ਸ਼ਹਿਰ ਦਾ ਵਿਕਾਸ ਕਰਨ ਲੱਗੇ ਆ, ਦੂਸਰੇ ਪਾਸੇ A to Z ਜਿਹੜੀ ਕੰਪਨੀ ਸੀ ਉਹਦੇ ਟੈਂਡਰ ਕੈਂਸਲ ਕਰਕੇ ਤੇ ਸਾਰੇ ਸ਼ਹਿਰ ਦੇ ਵਿੱਚ ਗੰਦ ਖਿਲਰਿਆ ਫਿਰਦਾ ਆ। ਜਿਹੜੀ ਇੱਕ ਤਾਜਪੁਰ ਰੋਡ ਤੇ ਇਹਨਾਂ ਨੇ ਡਿਸਪੋਜ਼ ਕਰਨ ਦੀ ਮਸ਼ੀਨਰੀ ਲਾਈ ਸੀ, ਉਹ ਅੱਜ ਅਰਬਾਂ ਰੁਪਏ ਦੀ ਮਸ਼ੀਨਰੀ ਜਿਹੜੀ ਆ ਉਹ ਤਬਾਹ ਹੋ ਗਈ, ਬੰਦ ਪਈ ਆ। ਉਹਦਾ ਜ਼ਿੰਮੇਵਾਰ ਕੌਣ ਆ? ਆਸ਼ੂ ਜੀ, ਸਾਡੀ ਭੈਣ ਮਮਤਾ ਜੀ, ਕਿਉਂਕਿ ਕਾਰਪੋਰੇਸ਼ਨ ਵੀ ਇਹਨਾਂ ਦੇ ਕੰਟਰੋਲ 'ਚ ਸੀ ਤੇ ਸਿਸਟਮ ਵੀ ਲੁਧਿਆਣੇ ਦਾ ਇਹਨਾਂ ਦੇ ਕੰਟਰੋਲ ਸੀ ਪਿਛਲੇ 5 ਸਾਲਾਂ ਤੋਂ। ਬਣਿਆ ਕੀ? ਬਹੁਤ ਜ਼ਿਆਦਾ ਨਰਕ ਪੈ ਗਿਆ ਸਾਰੇ ਸ਼ਹਿਰ ਦੇ ਵਿੱਚ। ਕਿਤੇ ਮੀਂਹ ਪੈ ਜਾਵੇ 15 15 ਮਿੰਟ ਤੇ ਮੈਂ ਕਹਿੰਦਾ ਜੀ 3-3 ਘੰਟੇ ਪਾਣੀ ਦੇ ਉੱਥੇ ਆਪਣੇ ਪਾਣੀ ਖੜਾ ਰਹਿੰਦਾ ਲੋਕਾਂ ਦੇ ਘਰਾਂ ਦੇ ਅੱਗੇ। ਇਹ ਕਿਹੋ ਜਿਹੀ ਡਿਵੈਲਪਮੈਂਟ ਆ? ਇਹਨਾਂ ਨੇ ਪੱਥਰਾਂ ਵਾਲਾ ਸ਼ਹਿਰ ਤਾਂ ਜ਼ਰੂਰ ਬਣਾਤਾ, ਪਰ ਇਹਨਾਂ ਨੇ ਵਿਕਾਸ ਵਾਲਾ ਸ਼ਹਿਰ ਨਹੀਂ ਬਣਾਇਆ। ਇੰਡਸਟਰੀ ਦੀ ਡਿਵੈਲਪਮੈਂਟ ਚਾਹੀਦੀ ਆ ਤਾਂ ਕਿ ਇੱਥੇ ਸਾਡਾ ਸ਼ਹਿਰ ਵਸਿਆ ਰਵੇ, ਸਾਡੀ ਜਨਰੇਸ਼ਨ ਬਾਹਰ ਨਾ ਜਾਵੇ, ਉਹਨਾਂ ਨੂੰ ਰੁਜ਼ਗਾਰ ਮਿਲੇ, ਇੱਥੇ ਹਸਪਤਾਲ ਵਧੀਆ ਸਰਕਾਰੀ ਹੋਣੇ ਚਾਹੀਦੇ ਨੇ। ਤਾਂਹੀਓ ਹੀ ਅਸੀਂ ਪ੍ਰਪੋਜ਼ਲ ਸੈਂਟਰ ਗਵਰਨਮੈਂਟ ਕੋਲ ਰੱਖੀ ਸੀ ਕਿ ਇੱਥੇ ਨੈਸ਼ਨਲ ਲੈਵਲ ਦੀ ਯੂਨੀਵਰਸਿਟੀ ਔਰ ਏਮਜ਼ ਲੈਵਲ ਦਾ ਹਸਪੀਟਲ ਹੋਣਾ ਚਾਹੀਦਾ, ਜੋ ਪ੍ਰਮਾਤਮਾ ਕਰੇ ਇਲੈਕਸ਼ਨ ਤੋਂ ਬਾਅਦ ਇਹ ਸਾਡੀ ਮੰਗ ਜਿਹੜੀ ਹੈ ਜ਼ਰੂਰ ਪੂਰੀ ਹੋਏ।
ਠੀਕ ਹੈ।
ਵਧੀਆ ਸਰਕਾਰੀ ਹੋਣੇ ਚਾਹੀਦੇ ਨੇ। ਤਾਂਹੀਓ ਹੀ ਅਸੀਂ ਪ੍ਰਪੋਜ਼ਲ ਸੈਂਟਰ ਗਵਰਨਮੈਂਟ ਕੋਲ ਰੱਖੀ ਸੀ ਕਿ ਇੱਥੇ ਨੈਸ਼ਨਲ ਲੈਵਲ ਦੀ ਯੂਨੀਵਰਸਿਟੀ ਔਰ ਏਮਜ਼ ਲੈਵਲ ਦਾ ਹਸਪੀਟਲ ਹੋਣਾ ਚਾਹੀਦਾ, ਜੋ ਪ੍ਰਮਾਤਮਾ ਕਰੇ ਇਲੈਕਸ਼ਨ ਤੋਂ ਬਾਅਦ ਇਹ ਸਾਡੀ ਮੰਗ ਜਿਹੜੀ ਹੈ ਜ਼ਰੂਰ ਪੂਰੀ ਹੋਏ।
ਠੀਕ ਹੈ।